ਉਹਨਾਂ ਤੋਂ ਮੈਂ ਨਾਲ ਆਕਰਤਾਈ ਟਕਰਾਂ ਮਤੇ ਪੰਜ ਆ ਤੋ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਿੱਥੇ ਅਸੀਂ ਸੀਗੇ ਗਹਿ ਵਿਖੇ ਉਥੇ ਧਾਵਾ ਬੋਲਿਆ ਅਸੀਂ ਸਵੇਰੇ ਤੱਕੇ ਨਾਲ ਮਾਰ ਮਾਰ ਠੋਡੇ ਅੰਦਰ ਬੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਲੋਕਾਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੀਆਂ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪੁੱਛੋ ਯੈਸ ਜਰੀਏ ਸੈਰ ਕਰਦੇ ਸੀ ਮੈਂ ਪਹਿਲਾਂ ਕਹਾਂ ਸੀਗਾ ਕਿ ਐਡੀਜੀਪੀ ਪਰਮਾਰ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿਉਂ ਤੂੰ ਨੇ ਪਰਚਾ ਬਿਕਰਸਤ ਨਹੀਂ ਦਰਜੀ ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ ਭਗਵੰਤ ਮਾਨ ਦੀ ਕੇਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਆ ਅੱਜ ਵੇਖਣ ਨੂੰ ਮਿਣੀ ਜੀ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ ਇੰਦਰਪਾਲ ਨਾਮ ਦੇ ਡੀਐਸਪੀ ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਤੇ ਆਹ ਤੋਂ ਵੱਤ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਿੱਥੇ ਅਸੀਂ ਸੀਗੇ ਗਹਿ ਰਿਖੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ਧੱਕੇ ਨਾਲ ਮਾਰ-ਮਾਰ ਛੁੱਟੇ ਅੰਦਰ ਵੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਮਗਰ ਕਾਨੂੰਨ ਦੀਆਂ ਤੱਜੀਆਂ ਉਡਾਉਂਦੀਆਂ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਆ ਕੇਜਰੀਵਾਲ ਦੇ ਪਿੱਛੋਂ ਯੈਸ ਜਰ ਗਿਆ ਸਰ ਕਰਦੇ ਸੀ ਔਰ ਆ ਕੇ ਇਥੇ ਤੱਕੇ ਨਾਲ ਆ ਕੇ ਤੱਕੇ ਸ਼ੈ ਸ਼ੂ ਕੀ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਾਇਕ ਤੋਰਦੇ ਕੁਝ ਉਹ ਪਰਚਾ ਦਾਜ ਕੀਤਾ ਵੀ ਅਸੀਂ ਸਬਮਿਟ ਟੂ ਮੈਨੂੰ ਪਹਿਤਾ ਪਹਿਲਾਂ ਹੀ ਗਿਆ ਸੀ ਮੈਂ ਪਹਿਲਾਂ ਕਿਹਾ ਸੀਗਾ ਕਿ ਐਡੀਜੀਪੀ ਪਰਮਾਰ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿਉਂਨੇ ਪਰਚਾ ਵਿਜਨਸਤ ਨਹੀਂ दर्ज ਕੀਤਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਤੇ ਘਰਚੀ ਕੋਈ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਤਰ ਵੜ ਗਿਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ੱਟਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਤਰਜੀਹ ਵਿਜੂਲਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਲਾਈਆਂ ਜਾਂ ਇਹਦੇ ਬਕਲਾਹਟ ਨੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਟੀਪੀਐਸ ਦੇ ਪਰਚੇ ਤੇ ਸਰਕਾਰ ਫੇਰ ਹੋਈ ਮੈਂ ਤੁਹਾਨੂੰ ਕਿਹਾ ਸੀ ਨਕਮਾ ਪਰਚਾ ਕਰਨਗੇ ਔਰ ਡੀਏ ਦਾ ਪਰਚਾ ਨਕਮਾ ਹੀ ਔਰ ਸਿਰਫ ਇਹ ਚੀਜ਼ ਲਈ ਹੈ ਕਿ ਚੁੱਪ ਕਰਾਓ ਆਪੋਜੀਸ਼ਨ ਉਹ ਆਪੋਜੀਸ਼ਨ ਨਹੀਂ ਚੁੱਪ ਕਰੋਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨਗੇ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸੇ ਜਾਣਗੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨਕਮ ਟੈਕਸ ਅਪਰੂਵ ਮੈਨੇ ਸਾਰੀਆਂ ਕਹਾਣੀਆਂ ਸੇਚੀਆਂ ਜਾਣਗੇ ਜਿਵੇਂ ਸੁਪਰੀਮ ਕੋਰਟ ਤੇ ਗਏ ਫੇਲ ਹੋ ਕੇ ਆਏ ਹਾਈ ਕੋਰਟ ਤੇ ਫੇਲ ਹੋਏ ਇਸ 스테ਜ ਤੇ ਵੀ ਫੇਲ ਹੋਣਗੇ ਬਗਤ ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿਵੇਂ ਤੇ ਧੀਆਂ ਬਣੀਆਂ ਜਾ ਰਹੀਆਂ ਹੋਰ ਮੈਂ ਪਹਿਲੇ ਦਿਨ ਕਿਹਾ ਸੀ ਭਗਵੰਤ ਮਾਹਕਲੋਤਾਈ ਟੱਕਰਾਂ ਦੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਹਨ ਮਗਰ ਤੱਕ ਪੇਸ਼ ਆਏ